ਇਹ ਹਰੜ ਹੈ ਜੀ, ਹਰੜ ਨੂੰ ਆਪਾਂ ਤੋੜ ਲੈਣਾ ਇਦਾਂ ਕਰਕੇ। ਆਹ ਦੇਖੋ, ਇਹ ਇਦਾਂ ਕਰਕੇ ਇਹਨੂੰ ਕ੍ਰਸ਼ ਕਰਕੇ ਤੇ ਇਹਦਾ ਆਪਾਂ ਪਾਊਡਰ ਬਣਾ ਲੈਣਾ। ਅਸੀਂ ਨੁਸਖਾ ਫਾਰਮੂਲਾ ਬਣਾਉਣ ਲਈ ਅਸੀਂ ਪਾਊਡਰ ਪਹਿਲਾਂ ਬਣਾ ਕੇ ਰੱਖਿਆ, ਵੀਡੀਓ ਜ਼ਿਆਦਾ ਲੰਮਾ ਨਾ ਹੋਏ। ਸੋ ਇਹ ਜਿਹੜਾ ਹੈਗਾ, ਇਹਨੂੰ ਅਸੀਂ ਬਹੁਤ ਆਸਾਨ ਹੈ। ਦੇਖੋ, ਇਹਨੂੰ ਉਂਗਲ ਦੇ ਉੱਤੇ ਪਾਊਡਰ ਤੇ ਲਾ ਲਓ ਮਾੜਾ ਜਿਹਾ। ਆਹ ਦੇਖੋ, ਇਹ ਇੰਨਾ ਕੁ ਪਾਊਡਰ ਲਿਆ ਜੀ, ਇਹ ਇਹਨੂੰ ਇਦਾਂ ਇਦਾਂ ਕਰਕੇ ਲਾ ਲਿਆ ਇਹਦੇ ਤੇ। ਇਹਨੂੰ ਆਪਾਂ ਮਾੜਾ ਜਿਹਾ ਆਹ ਪਾਣਾ ਬਦਾਮ ਦਾ ਤੇਲ। ਇਹ ਆਹ ਦੇਖੋ, ਸਾਡਾ ਨੁਸਖਾ ਫਾਰਮੂਲਾ ਬਣ ਕੇ ਤਿਆਰ। ਇਹ ਆਹ ਲਓ ਜੀ। ਇਹ ਫਰੂਕੀ ਸਾਹਿਬ, ਦੇਖੋ ਕਿੰਨਾ ਇੰਟਰਸਟਿੰਗ ਹੈ। ਹੁਣ ਇਹਨੂੰ ਨੁਸਖੇ ਫਾਰਮੂਲੇ ਨੂੰ ਜਿਹੜੀ ਆਪਾਂ ਗੱਲ ਪਹਿਲਾਂ ਕੀਤੀ ਸੀ ਨਾ,
ਮੈਂ ਵੀ ਉਹੀ ਗੱਲ ਤੇ ਆਉਣ ਲੱਗਿਆ ਵੀ ਇਹ ਖਾ ਕੇ ਦਿਖਾਓ।
ਹਾਂ, ਇਹ ਆ ਮੈਂ ਪਹਿਲਾਂ ਖਾਵਾਂਗਾ, ਫਿਰ ਲਾਵਾਂਗਾ। ਆਹ ਦੇਖੋ, ਆਹ ਮੈਂ ਖਾ ਲਿਆ ਤੇ ਆਹ ਮੈਂ ਲਾ ਲਿਆ, ਆਹ ਦੇਖੋ।
ਅੱਛਾ, ਅੱਖਾਂ ਦੇ ਨੀਚੇ।
ਆਹ ਸਭ ਤੋਂ ਬੈਸਟ ਜਿਹੜੀ ਰੈਮਡੀ ਹੈ ਨਾ ਡਾਰਕ ਸਰਕਲ ਦੀ।